ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਨੂੰ ਪਤਾ ਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਹੋਰ ਵੀ ਜ਼ਿਆਦਾ ਤਾਪਮਾਨ ਵੱਧ ਸਕਦਾ ਹੈ। ਸੋ ਉਸ ਲਈ ਕੁਝ ਕੁ ਮੈਂ ਆਪਣੀ ਸਮਝ ਅਨੁਸਾਰ ਤੁਹਾਨੂੰ ਗੱਲਾਂ ਦੱਸਣ ਜਾ ਰਿਹਾ। ਜਿਵੇਂ ਕਿ ਕਾਰਾਂ ਦੇ ਵਿੱਚ ਗੈਸ ਸਮੱਗਰੀ ਨਾ ਰੱਖੋ, ਲਾਈਟਰ ਵਗੈਰਾ, cold drink, perfume, device battery ਅਤੇ ਜਿਵੇਂ ਗਰਮੀ ਜ਼ਿਆਦਾ ਹੋਣ ਕਰਕੇ ਸੱਪ ਬਿੱਛੂ ਆਦਿ ਬਾਹਰ ਆਉਣਗੇ, ਉਹ ਖੁੱਡਾਂ ਚੋਂ ਨਿਕਲ ਕੇ ਠੰਡੀਆਂ ਥਾਵਾਂ ਵੱਲ ਨੂੰ, ਮਕਾਨਾਂ, ਰਿਹਾਇਸ਼ੀ ਮਕਾਨਾਂ ਵੱਲ ਨੂੰ ਵੀ ਆ ਸਕਦੇ ਨੇ। ਸੋ ਸਾਵਧਾਨ ਰਹੋ। ਸੋ ਅਤੇ ਗੈਸ ਸਿਲੰਡਰ ਆ ਨਾ ਜਿਹੜਾ, ਉਹਨੂੰ ਕਦੇ ਵੀ ਗਰਮੀ ਜਾਂ ਜਿਵੇਂ ਹੁਣ ਤਾਪਮਾਨ ਜ਼ਿਆਦਾ, ਉਹਨੂੰ ਧੁੱਪ ਦੇ ਵਿੱਚ ਨਾ ਰੱਖੋ। ਬਿਜਲੀ ਵਾਲਾ ਮੀਟਰ ਆ, ਉਹਨੂੰ ਓਵਰਲੋਡ ਨਾ ਕਰੋ। ਅਤੇ ਇੱਕ ਆਪਣੇ ਸਰੀਰ ਲਈ ਜ਼ਰੂਰੀ ਬੇਨਤੀ ਹੈ ਵੀ ਜਦੋਂ ਕਦੇ ਵੀ ਧੁੱਪ ਦੇ ਵਿੱਚੋਂ ਆਉਂਦੇ ਹੋ ਤਾਂ ਠੰਡੇ ਪਾਣੀ ਦੇ ਨਾਲ ਤੁਸੀਂ ਆਪਣੇ ਪੈਰ ਕਦੇ ਨਹੀਂ ਧੋਣੇ ਅਤੇ ਨੋਰਮਲ ਮਤਲਬ ਜ਼ਿਆਦਾ ਠੰਡਾ ਪਾਣੀ ਨਹੀਂ ਪੀਣਾ ਜਦੋਂ ਤੁਸੀਂ ਬਾਹਰੋਂ ਕਿਸੇ ਜ਼ਿਆਦਾ ਤਾਪਮਾਨ ਦੇ ਵਿੱਚੋਂ ਆਉਂਦੇ ਹੋ। ਅਤੇ ਪਾਣੀ ਵਾਰ-ਵਾਰ ਪੀਓ, ਜ਼ਿਆਦਾ ਠੰਡਾ ਨਾ ਪੀਓ। ਸੋ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।